ਬੈਠਾ ਅਰਬ ਦੇ ਵਿੱਚ ਲੁੱਟਦਾ ਸੀ ਪੂਰੇ ਬੁੱਲੇ, ਦਰਾਮ ਵਾਧੂ ਸੀ ਕਮਾਉਂਦਾ ਤੇ ਉਡਾਉਂਦਾ ਸੀ ਮੈਂ ਖੁੱਲ੍ਹੇ। ਦਿਲ ਨੂੰ ਸੀ ਚਾਅ ਬੜਾ ਚੀੜਾ ਲੱਗਿਆ, ਸਾਲਾਂ ਯੂਰਪ ਨੂੰ ਜਾਣ ਵਾਲਾ ਕੀੜਾ ਲੱਗਿਆ। ਬਸ ਫੇਰ ਕੀ, ਸਰਚ ਮੈਂ ਸੀ ਸ਼ੁਰੂ ਕਰਤੀ, ਜਿੱਥੇ ਦੇਖਿਆ ਏਜੰਟ ਮੈਂ ਸੀ ਫੀਸ ਭਰਤੀ। ਰਾਤ ਡਿਊਟੀ 'ਤੇ ਸੀ ਹੁੰਦਾ, ਦਿਨੇ ਏਜੰਸੀਆਂ ਦੇ ਪਿੱਛੇ, ਬੜਾ ਘੁੰਮਿਆ ਦਿਮਾਗ ਆ ਕਰੰਸੀਆਂ ਦੇ ਪਿੱਛੇ। ਬਸ ਇੱਕੋ ਇੱਕ ਹਿੰਡ ਕੁਝ ਵੱਡਾ ਕਰਨਾ, ਸਾਲ ਐਤਕੀ ਦੇ ਵਿੱਚ ਆ ਯੂਰਪ ਵੜਨਾ। ਦੋ ਸਾਲਾਂ ਵਿੱਚ ਚੱਕਰ ਏਜੰਟਾਂ ਕੋਲ ਲਾਤੇ, ਲੋਕੀ ਜੁੱਤੀਆਂ ਘਸਾਉਂਦੇ ਮੈਂ ਤਾਂ ਪੈਰ ਸੀ ਘਸਾਤੇ। ਲੋਕ ਜੁੱਤੀਆਂ ਘਸਾਉਂਦੇ ਮੈਂ ਤਾਂ ਪੈਰ ਸੀ ਘਸਾਤੇ। ਲੋਕੀ ਜੁੱਤੀਆਂ ਘਸਾਉਂਦੇ ਮੈਂ ਤਾਂ ਪੈਰ ਸੀ ਘਸਾਤੇ। ਬੜਾ ਲਾਇਆ ਸੀ ਮੈਂ ਜ਼ੋਰ ਤਾਂ ਵੀ ਬਣੀ ਨਹੀਂ ਉਹ ਗੱਲ, ਫਿਰ ਸੋਚਿਆ ਕਿ ਇਹਦਾ ਬਸ ਇੱਕੋ ਇੱਕ ਹੱਲ, ਜੇ ਬਣਦੀ ਨਾ ਮੱਥਾ ਟੇਕ ਨਾ ਹੀ ਭਰ ਚੌਂਕੀ, ਚੱਲ ਮਾਨ ਸ਼ੇਰਗੜ੍ਹ ਆਪਾਂ ਲਾ ਲਈਏ ਡੋਂਕੀ। ਜਦੋਂ ਡੋਂਕੀ ਵਾਲੀ ਗੱਲ ਸੀਗੀ ਘਰੇ ਮੈਂ ਸੁਣਾਈ, ਬੇਬੇ ਹੱਥ ਜੋੜ ਆਖਿਆ ਤੂੰ ਡੋਂਕੀ ਨਾ ਤੂੰ ਲਾਈਂ, ਪਿੱਛੇ ਰੁਲ ਜੂ ਟੱਬਰ ਪਿੱਛੇ ਹੋ ਜੂ ਸਾਡਾ ਔਖਾ, ਤੇਰੀਆਂ ਨੇ ਤਿੰਨ ਭੈਣਾਂ ਤੇ ਤੂੰ ਕੱਲਾ ਕੱਲਾ ਭਾਈ। ਮੈਨੂੰ ਅੱਜ ਵੀ ਆ ਯਾਦ ਜੋ ਕੁਝ ਵੀ ਸੀ ਹੋਇਆ, ਆਈ ਪਹਿਲੀ ਰਿਫਿਊਜ਼ਲ 'ਤੇ ਕਿੰਨਾ ਸੀ ਮੈਂ ਰੋਇਆ। ਮੈਥੋਂ ਲੇਖ ਰਹੇ ਜਿੱਤ ਕਿਸਮਤ ਗਈ ਹਾਰੀ, ਮੇਰਾ ਸੜਕਾਂ 'ਤੇ ਰੋਣਾ ਰਿਹਾ ਲਗਾਤਾਰ ਯਾਰੀ, ਮੇਰਾ ਸੜਕਾਂ 'ਤੇ ਰਿਹਾ ਲਗਾਤਾਰ ਰੋਣਾ ਯਾਰੀ, ਮੇਰਾ ਸੜਕਾਂ 'ਤੇ ਰੋਣਾ ਰਿਹਾ ਲਗਾਤਾਰ ਯਾਰੀ।